ਵਕੀਲ ਸਾਹਿਬ ਬਹੁਤ ਸਾਰੇ ਹੀ ਇਹ ਪੜ੍ਹੀ ਲਿਖੀ ਕੌਮ ਹੈ। ਮੈਂ ਵੀ ਡਾਕਟਰ ਹਾਂ, ਮੈਂ ਕੋਈ ਤੁਸੀਂ I am qualified, I am M S, I am ophthalmologist. ਇੱਥੋਂ ਦਸ ਪੜ੍ਹ ਕੇ ਕੋਈ ਖੜਾ ਹੋ ਕੇ ਇਦਾਂ ਦੀਆਂ ਗੱਲਾਂ ਕਰੇ, ਮੈਨੂੰ ਨਹੀਂ ਪਸੰਦ। ਸਾਫ਼ ਗੱਲ ਕਰੋ, ਜੋ ਗੱਲ ਜੋ ਗੱਲ ਨਹੀਂ ਨਹੀਂ ਨਾ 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 ਨਾ, ਨਾ ਬਿਲਕੁਲ ਠੀਕ ਹੈ। ਤੁਸੀਂ ਕੋਈ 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 ਬਹਿ ਜਾ ਆਰਾਮ ਨਾਲ, ਥੱਲੇ ਬਹਿ ਜਾ, ਬਹਿ ਜਾ ਆਰਾਮ ਨਾਲ। ਹੱਦ ਕਰਤੀ ਯਾਰ। ਨਹੀਂ ਤਾਂ ਓਏ, ਪੜ੍ਹੇ ਲਿਖਿਆਂ ਵਾਲੀ ਗੱਲ ਕਰੋ ਜੇ ਕਰਨੀ ਹੈ। ਉਹ ਤੂੰ ਬਹਿ ਜਾ ਬਈ। ਫਿਰ ਠੀਕ ਹੈ, ਜੇ ਜੇ ਤੁਸੀਂ ਗੱਲ ਹੀ ਨਹੀਂ ਸੁਣਨੀ, ਫੇਰ ਉੱਠ ਉੱਠ ਕੇ ਦੱਸੋ। ਕਮਾਲ ਹੈ ਯਾਰ।
ਸਾਡਾ ਐਮਐਲਏ ਸਾਹਿਬ, ਦੇਖੋ ਦੇਖੋ ਤੁਸੀਂ ਦੇਖੋ, ਇੱਕ ਮਿੰਟ, ਤੁਸੀਂ ਕਿਰਪਾ ਕਰਕੇ ਸ਼ਾਂਤੀ ਰੱਖੋ।
ਚੱਲ ਯਾਰ ਚੱਲੀਏ। ਨਹੀਂ, ਜੇ ਗੱਲ ਸੁਣਨੀ ਨਹੀਂ ਹੈ ਯਾਰ, ਕੋਈ ਚੁੱਪ ਕਰ ਜਾਓ ਯਾਰ,
ਇੱਕ ਮਿੰਟ ਜੀ, ਇੱਕ ਮਿੰਟ। ਦੇਖੋ,
ਬਾਅਦ ਚ ਗੱਲ ਕਰਿਓ, ਪਹਿਲਾਂ ਮੈਨੂੰ ਦੱਸ।
ਇਹ ਝੂਠੀਆਂ ਅਫਵਾਹਾਂ ਨੇ ਐਮਐਲਏ ਸਾਹਿਬ, ਅਸੀਂ ਤੁਹਾਨੂੰ ਦੇਖੋ ਰਿਕਵੈਸਟ ਕਰਦੇ ਆ ਵੀ ਜੇ ਤੁਸੀਂ ਕਹਿੰਦੇ ਆ ਵੀ ਝੂਠੀਆਂ ਅਫਵਾਹਾਂ, ਪਹਿਲੀ ਗੱਲ ਤਾਂ ਇਹ ਝੂਠੀਆਂ ਅਫਵਾਹਾਂ ਨਹੀਂ ਹੈਗੀਆਂ।
ਜੇ
ਤੁਸੀਂ ਸਾਨੂੰ ਦੇਖੋ ਦੇਖੋ, ਅਸੀਂ ਤੁਹਾਨੂੰ ਹੰਬਲ ਸਬਮਿਸ਼ਨ ਕਰਦੇ ਆ ਵੀ ਤੁਸੀਂ ਸਾਨੂੰ ਰਿਟਨ ਦੇ ਵਿੱਚ ਦੇ ਦਿਓ ਵੀ ਇਹੋ ਜਿਹਾ ਕੁਝ ਨਹੀਂ ਹੋ ਰਿਹਾ।
ਜੇ ਹੈ ਫਿਰ ਦੋ ਮੈਨੂੰ। ਮੈਂ ਮੇਰੇ ਤੋਂ ਲਿਖਾ ਲਓ, ਲਿਖਾ ਲਓ ਮੇਰੇ ਤੋਂ
ਜੇ ਜੇ ਹਾਂ, ਲਿਖ ਕੇ ਐਮਐਲਏ ਸਾਹਿਬ ਇਤਰਾਜ਼ ਸਾਰੇ ਕਰ ਰਹੇ ਨੇ।
ਨਾ। ਤੇ ਜਿਹੜੇ ਜੇ ਕਿਸੇ ਨੂੰ ਮੇਰੀ ਗੱਲ ਮਾੜੀ ਲੱਗੀ ਹੈ, ਸੌਰੀ, ਮੈਂ ਉਹ ਵਾਪਸ ਲੈਣਾ ਸ਼ਬਦ, ਕੋਈ ਗੱਲ ਨਹੀਂ।
ਬਹੁਤ ਵਧੀਆ ਗੱਲ ਹੈ, ਗੱਲ ਮੁੱਕ ਗਈ।
ਠੀਕ ਹੈ ਜੀ, ਜਿਹੜੀ ਮੈਂ ਦਸਵੀਂ ਵਾਲੀ ਕਹੀ, ਮੈਂ ਵਾਪਸ ਲੈ ਲੈਂਦਾ, ਸੌਰੀ। ਮੈਂ ਮੇਰਾ ਮਕਸਦ ਕੋਈ ਐਸਾ ਨਹੀਂ, ਮੇਰਾ ਕੋਈ ਐਸਾ ਮਕਸਦ ਨਹੀਂ।
ਨਹੀਂ ਟਾਈਮ
ਜੇ ਕੋਈ ਸਵਾਲ ਹੈ ਤਾਂ ਮੈਨੂੰ ਦੱਸੋ।
ਹਾਂਜੀ, ਮੈਂ ਦੱਸਦਾ।
ਹਾਂ ਹਾਂ
ਇਹ ਤੁਹਾਡਾ ਬਹੁਤ ਕਸੂਰ ਹੈ ਐਮਐਲਏ ਸਾਹਿਬ। ਤਿੰਨ ਦਿਨਾਂ ਤੋਂ ਧਰਨਾ ਚੱਲ ਰਿਹਾ ਇੱਥੇ। ਅੱਜ ਤੁਸੀਂ ਆ ਕੇ ਕਹਿੰਦੇ ਹੋ ਵੀ ਜਿੰਨੇ ਵੀ ਲੋਕਾਂ ਨੇ ਇੱਥੇ ਧਰਨਾ ਲਾਇਆ ਇਨਸਾਫ ਪਸੰਦ ਲੋਕ ਨੇ। ਆ- ਆਮ ਆਦਮੀ ਪਾਰਟੀ ਦੀ ਸਰਕਾਰ ਰੋਜ਼ ਨਿੱਤ ਨਵਾਂ ਪ੍ਰਵੋਕ ਕਰਦੀ ਆ ਪੜ੍ਹੇ ਲਿਖੇ ਨਾਗਰਿਕਾਂ ਨੂੰ। ਤੁਸੀਂ ਆ ਕੇ ਕਹਿਣਾ ਪਹਿਲਾਂ ਤਾਂ ਅੜਪਨ ਜੇ ਤੁਸੀਂ ਕਹਿੰਦੇ
ਜਦੋਂ ਗੱਲ ਨੂੰ ਨਾ ਗਲਤ ਗੱਲ।
ਇੱਕ ਮਿੰਟ ਐਮਐਲਏ ਤੁਸੀਂ
ਜੱਸੜ ਨਹੀਂ ਜੱਸੜ ਗੱਲ ਕੀ ਆ ਫਿਰ ਜੱਸੜ
ਯਾਰ
ਤੁਸੀਂ ਬੜਾ ਸਤਿਕਾਰਯੋਗ ਹੋ, ਪਰ ਤੁਹਾਡਾ
ਮੈਂ ਮਾਫੀ ਮੰਗ ਲਈ ਉਹਦੀ
ਜੱਸੜ।
ਹੈ।
ਯਾਰ, ਮਾਫੀ ਮੰਗ ਲਈ, ਫਿਰ ਕਹਿ ਰਹਿ ਗਿਆ?
ਐਮਐਲਏ ਸਾਹਿਬ ਨੇ ਮਾਫੀ ਮੰਗ ਲਈ ਹੈ, ਮਾਫੀ ਮੰਗ ਲਈ ਉਹ।
ਮਾਫੀ ਮੰਗ ਲਈ, ਹੋਰ ਕੀ ਚਾਹੀਦਾ?
ਸ਼ਾਂਤੀ
ਉਹ ਕਹਿੰਦੇ।
ਮਾਫੀ ਮੰਗ ਲਈ, ਲਿਖ ਕੇ ਦੇਣ ਨੂੰ ਤਿਆਰ ਹਾਂ।
ਬਈ ਦੇਖੋ, ਬਹਿ ਜਾਓ, ਬਹਿ ਜਾਓ, ਬਹਿ ਤਾਂ ਜਾਓ ਯਾਰ, ਬਹਿ- ਸਾਰੇ ਬਹਿ ਜਾਓ।